ਤੇਰੀਆਂ ਮੁਹੱਬਤਾਂ ਨੇ ਮਾਰ ਸੁਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਮਾਰ ਸੁਟਿਆ ਵੇ ਦੱਸ ਕੀ ਕਰਾਂ ਇਸ਼ਕ ਦੇ نشਜ ਵਿੱਚ ਪਾ ਕੇ ਛੱਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਮਾਰ ਸੁਟਿਆ ਵੇ ਦੱਸ ਕੀ ਕਰਾਂ ਜਦ ਦੇ ਵੀ ਬੁਲਾਈਏ ਹੱਸ ਕੇ ਨਾ ਬੋਲਦਾ ਦਿਲ ਵਾਲੀ ਕੁੰਡੀ ਵੇ ਤੂੰ ਕਿਉਂ ਨਾ ਖੋਲਦਾ ਜਦ ਵੀ ਬੁਲਾਈ ਹੱਸ ਕੇ ਨਾ ਬੋਲਦਾ ਦਿਲਾਂ ਵਾਲੀ ਕੁੰਡੀ ਵੇਤ ਫਿਓ ਨਾ ਖੋਲਦਾ ਤੇਰੀ ਇੱਕ ਚੁੱਪ ਨੇ ਸਾਨੂੰ ਪਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਪੱਟ ਸੁਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਪੱਟ ਸੁਟਿਆ ਵੇ ਦੱਸ ਕੀ ਕਰਾਂ ਹਰ ਵੇਲੇ ਦਿਲ ਕਰੇ ਇੰਜ ਇੰਜ ਵੇ ਰੂਵਾਂਗ ਦਿੱਤੀ ਸਾਡੀ ਜਿੰਦ ਪਿੰਜਵੇ ਹਰ ਵੇਲ ਦਿਲ ਕਰ ਇੰਜ ਇੰਜ ਵੇ ਰੂਵਾਂਗ ਦਿੱਤੀ ਸਾਡੀ ਜਿੰਦ ਪਿੰਜਵੇ ਸਾਡੇ ਨਾਲ ਸਦਾ ਹੀ ਤੂੰ ਰਹੇ ਵਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਪੱਟ ਸੁਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਪੱਟ ਸੁਟਿਆ ਵੇ ਦੱਸ ਕੀ ਕਰਾਂ ਪਿਆਰ ਤੇਰਾ ਹੱਡਾਂ ਵਿੱਚ ਗਿਆ ਰੱਚ ਵੇ ਅਲੜ ਜਵਾਨੀ ਚ ਨਾ ਜਾਵਾਂ ਮੱਚ ਵੇ ਪਿਆਰ ਤੇਰਾ ਹੱਡਾਂ ਵਿੱਚ ਗਿਆ ਰੱਚ ਵੇ ਅਲੜ ਜਵਾਨੀ ਚ ਨਾ ਜਾਵਾਂ ਮੱਚ ਵੇ ਸਾਥੋਂ ਨਾ ਵਿਛੋੜਾ ਤੇਰਾ ਜਾਵੇ ਕਟਿਆ ਵੇ ਦੱਸ ਕੀ ਕਰਾਂ ਤੇਰੀਆਂ ਮੁਹੱਬਤਾਂ ਨੇ ਮਾਰ ਸੁਟਿਆ ਵੇ ਦੱਸ ਕੀ ਕਰਾਂ ਇਹ ਸ਼ਿਕਈ ਨਸ਼ਾਜ ਵਿੱਚ ਪਾ ਕੇ ਝਟਿਆ ਵੇ